ये हैगा आंटी 1250।
ਰੁਪਈਆ ਤੈਨੂੰ 400 ਦਿੰਨੀ ਆ ਇਹਦਾ।
400 कम है आंटी।
ਕਮ ਕਿਉਂ ਆ? ਇੰਨੇ ਦਾ ਹੀ ਆ।
इतना तो ਵੱਧ मैंने ਦੱਸਾ ही नहीं, ਹੁਣ सीजन भी ऑफ हो गया आंटी। मानसा के शहर में भी जाता हूँ, मानसा के और जो ਪਿੰਡ आते हैं, जैसे रुरुके हो गया, पक्खू हो गया, अकलिया हो गया, ये ठूर जगराओं के साइड में भी आता हूँ।
ਉਧਰ ਰੋੜੇ ਕੇ ਪੱਖੋ ਕਲਾਂ।
हाँ जी, हाँ जी।
ਐਡੇ ਐਡੇ ਦੂਰ ਜਾਣਾ?
ਬੜੀ ਦੂਰ ਜਾਂਦੇ ਆ ਯਾਰ। ਕਿਆ ਸ਼ਾਲ ਹੈ, ਲੋਈਆਂ ਕੋਟੀਆਂ, ਪਿਓਰ ਸ਼ਾਲ, ਮਰੀਨੋ ਸ਼ਾਲ, ਵਧੀਆ ਕੋਟੀਆਂ ਲੋ ਭਾਈ। ਲੋਈਆਂ ਕੋਟੀਆਂ, ਪਿਓਰ ਸ਼ਾਲ, ਮਰੀਨੋ ਸ਼ਾਲ, ਕੋਟੀਆਂ ਲੋ ਭਾਈ। ਆਂਟੀ, ਸਤਿ ਸ੍ਰੀ ਅਕਾਲ, ਲੈਣਾ ਕੁਝ ਆਂਟੀ? ਸ਼ਾਲ, ਲੋਈ, ਕੋਟੀ ਪੂਰੀ ਦਿਖਣਾ ਆਂਟੀ? ਅੱਛਾ ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਹੋ ਆਂਟੀ, ਠੀਕ ਹੋ?
ਠੀਕ ਠਾਕ, ਵਧੀਆ।
ਵਧੀਆ ਆਂਟੀ?
ਵਧੀਆ, ਵਧੀਆ।
ਜਵਾਕ ਠੀਕ ਹੈ ਆਂਟੀ?
ਬਸ ਚੜ੍ਹਦੀ ਕਲਾ।
क्या देखना आंटी?
ਸ਼ਾਲ ਦਿਖਾ ਦੇ ਨਾ।
शाल ਦਿਖਾਵਾਂ ਆਂਟੀ ਜੀ?
ਹਾਂਜੀ, ਹਾਂਜੀ।
ਅੱਛਾ, ਅੱਛਾ। ਆਪਣੇ ਵਾਸਤੇ ਜਾਂ ਕੁੜੀ ਵਾਸਤੇ ਆਂਟੀ ਜੀ?
ਕੁੜੀ ਵਾਸਤੇ ਦਿਖਾ ਦੇ।
ਕੁੜੀ ਵਾਸਤੇ?
ਹਾਂ।
ये देख लो आंटी जी, ये ਹੁਣ ਆ ਗਿਆ ਨਇਆ ਮਾਡਲ, ਸ਼ਾਹਤੂਸ਼ ਵਾਲਾ ਸ਼ਾਲ। ਅੱਛਾ। ਵਧੀਆ ਸ਼ਾਲ ਹੈ, ਸੋਹਣਾ ਸ਼ਾਲ ਹੈਗਾ ਆਂਟੀ, ਚੰਗਾ ਸ਼ਾਲ ਹੈਗਾ ਆਂਟੀ। और कलर ठीक है आंटी?
ਹੋਰ ਤਾਂ ਕੋਈ ਦਿਖਾ ਦੇ ਹੁਣ, ਇੱਕ ਦਿਖਾ ਕੇ ਕਲਰ ਠੀਕ ਆ।
अच्छा, अच्छा, दूजा ਦਿਖਾ ਦਾਂ ਆਂਟੀ?
ਹਾਂ।
ਸ਼ਾਲ ਦਿਖਾ।
ये देख लो आंटी, ये हो गया मरीने में शाल, ਵਧੀਆ ਸ਼ਾਲ ਹੈ, ਪਿਓਰ ਸ਼ਾਲ ਹੈਗਾ ਆਂਟੀ। ਇਹ ਤੁਸੀਂ ਪਕੜੋ ਆਂਟੀ, ਇੱਕ ਮਿੰਟ। ये देख लो, ਵਧੀਆ ਸ਼ਾਲ ਹੈ, ਸੋਹਣਾ ਸ਼ਾਲ ਹੈ ਆਂਟੀ। ਬੂਰ ਬਾਰ नहीं आ जाएगा, धोने से खराब नहीं हो जाएगा ਆਂਟੀ। ਵਧੀਆ ਸ਼ਾਲ ਹੈ, ਸੋਹਣਾ ਸ਼ਾਲ ਹੈਗਾ ਆਂਟੀ।
ਪਤਲਾ ਜਿਹਾ ਸ਼ਾਲ ਤੇਰਾ।
ਪਤਲਾ ਜਿਹਾ, जो चीज जितनी पतली होती है ना, उतनी प्योर होती है आंटी।
ਨਾ, ਠੰਡ ਚ ਲੱਗੀ ਜਾਣੀ ਆ, ਹੋਰ ਦਿਖਾ ਤੂੰ।
ये प्योर वाला शाल है आंटी, मोटे में देखना आंटी?
ਹਾਂ, ਮੋਟਾ ਥੋੜਾ ਦਿਖਾ ਸ਼ਾਲ।
अच्छा, अच्छा।
ਇਹ ਠੰਡ ਨਾ ਲੱਗੇ।
ਕੋਈ ਗੱਲ ਨਹੀਂ ਆਂਟੀ। ये कलर ठीक है आंटी?
ਥੋੜਾ ਜਿਹਾ ਗਾੜ੍ਹਾ ਜਿਹਾ ਦਿਖਾ।
अच्छा, अच्छा। ये ਦਿਖਾਵਾਂ ऊन में आंटी?
हाँ, उसे दिखा दे।
ये देख लो आंटी, ऊन वाला शाल है, ਨਿੱਘਾ बहुत होता आंटी ये।
ਹਾਂ, ਇਹ ਨਿੱਘਾ ਹੋਏਗਾ।
हाँ, हाँ, ये ਨਿੱਘਾ ਸ਼ਾਲ ਹੈਗਾ ਆਂਟੀ।
हाँ, हाँ।
ਵਧੀਆ ਸ਼ਾਲ ਹੈ, ਸੋਹਣਾ ਸ਼ਾਲ ਹੈਗਾ ਆਂਟੀ।
क्या दाम है इसका?
इसका ਹੈਗਾ ਆਂਟੀ 850 ਰੁਪਏ। ऊन में है, ਵਧੀਆ ਹੈ, ਬੂਰ ਬਾਰ ਹੈਂ?
ਇਤਨਾ ਨਹੀਂ ਹੋਏਗਾ। ਇਤਨਾ ਨਹੀਂ ਹੋਏਗਾ।
ਸ਼ਾਲ ਵਧੀਆ ਆਂਟੀ, ਹੁਣ ਮਹਿੰਗਾਈ ਹੋ ਗਈ ਆਂਟੀ, ਕਿਤਨੀ ਕੀ ਮਹਿੰਗਾਈ ਹੋ ਗਈ ਆਂਟੀ, ਹੁਣ ਦੇਖ ਲਓ।
ਹੋਈ ਜਾਂਦੀ ਆ।
ਹੈਂ?
ਮਹਿੰਗਾਈ ਤਾਂ ਹੋਈ ਜਾਂਦੀ ਆ। ਹਾਂ, ਆਹ
बड़ी पकाई मराते हो आंटी। अपने वास्ते चाहिए या ਨੂੰਹ ਵਾਸਤੇ ਆਂਟੀ?
ਨੂੰਹ ਵਾਸਤੇ ਦੇ ਦੇ।
ਨੂੰਹ ਵਾਸਤੇ? तो ये ले लो ना आंटी, देख लो। ये ਹੁਣ ਨਵਾਂ ट्रेंड आ गया आंटी इसका। ਵਧੀਆ ਸ਼ਾਲ ਹੈ, ਸੋਹਣਾ ਸ਼ਾਲ ਹੈ, ਕਲਰ ਵੀ ਵਧੀਆ ਆਂਟੀ।
ਕਲਰ ਬਹੁਤ ਵਧੀਆ ਹੈ,
ਇਹ ਦੇਖ ਲਓ, ਨੂੰਹ ਸੱਸ ਵਾਲਾ ਸ਼ਾਲ ਹੈਗਾ ਆਂਟੀ, ਇਹ ਦੇਖ ਲਓ, ਇਹ ਦੇਖ ਲਓ, ਇੱਧਰ ਤੁਸੀਂ ਵੀ ਪਾ ਸਕਦੇ ਹੋ ਆਂਟੀ।
ਨਾ ਨੂੰਹ ਲੈ ਲਿਆ ਕਰੂ, ਨਾ ਸੱਸ ਲੈ ਲਿਆ ਕਰੂ।
ਹਾਂ, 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 ਹਾਂ।
ਆਹ ਸੱਸ ਵਾਸਤੇ ਆ
ਇਹ ਹੈਗਾ, ਇਹ ਹੈਗਾ ਸੱਸ ਵਾਸਤੇ ਆਂਟੀ।
ਅੱਛਾ।
ਹਾਂ, ਇਹ ਹੈਗੀ ਨੂੰਹ ਆਂਟੀ, ਇਹ ਦੇਖ ਲਓ। ਨੂੰਹ ਸੱਸ ਵਾਲਾ ਸ਼ਾਲ
ਇੱਕ ਸ਼ਾਲ ਨਾਲ ਸਰ ਜਾਇਆ ਕਰੂ ਦੋਨਾਂ ਦਾ, ਹਨਾ?
ਵਧੀਆ ਆਂਟੀ, ਹਾਂ, ਚੰਗੀ ਗੱਲ ਹੈਗੀ।
ਹਾਂ।
ਗੁਰੂ ਘਰ ਜਾਣ ਵਾਸਤੇ ਵਧੀਆ रहਤਾ ਆਂਟੀ।
ਬਸ, ਬਸ, ਦਾਮ दाम क्या
ਨੂੰਹ ਸੱਸ ਵਾਲਾ ਸ਼ਾਲ, ਹਾਂ। ਇਹ ਹੈਗਾ ਆਂਟੀ 1250। और ही आ गया ਆਂਟੀ, ਨਵਾਂ ट्रेंड आ गया शाल का, ਵਧੀਆ ਸ਼ਾਲ।
ਰੇਟ ਨਾ ਹਾਈ ਕਰ ਤੂੰ।
ਹੈਂ?
ਇਤਨਾ ਰੇਟ ਨਾ ਹਾਈ ਕਰ।
ਆਂਟੀ, ਚੀਜ਼ ਵਧੀਆ ਹੈ, ਹੁਣ ਮਹਿੰਗਾਈ ਆ ਗਈ ਆਂਟੀ, ਲੈਣਾ ਥੋੜਾ ਮਾੜਾ ਮੋਟਾ ਘੱਟ ਵੀ ਕਰ ਲੂੰਗਾ ਆਂਟੀ।
ਨਾ, ਨਾ, ਤੂੰ ਲੈਣਾ ਤਾਂ ਹੈਗਾ ਹੀ ਆ। ਸਾਡੀ ਕੁੜੀ ਦੇਖ ਲੈ, ਕੁੜੀ ਵੀ ਦੇਖੀ ਜਾਂਦੀ ਸ਼ਾਲ ਤੇਰਾ।
ਹਾਂ, ਹਾਂ।
ਲਓ, ਛੱਡਦੀ ਨਹੀਂ।
ਤੁਸੀਂ ਕਿਤਨਾ ਦੇਣਾ ਆਂਟੀ इसका?
ਰੁਪਈਆ ਤੈਨੂੰ 400 ਦਿੰਨੀ ਆ ਇਹਦਾ।
400 कम है आंटी।
ਕਮ ਕਿਉਂ ਆ? ਇੰਨੇ ਦਾ ਹੀ ਆ।
इतना तो ਵੱਧ मैंने ਦੱਸਾ ही नहीं, ਹੁਣ सीजन भी ऑफ हो गया आंटी।
ਨਹੀਂ, ਇਤਨਾ ਹੀ।
ये शाल हमने आंटी 1500-1500।
ਬੋਲ, ਸਵੇਰ ਦਾ ਤੁਰਿਆ ਫਿਰਦਾ ਪਿੰਡ ਵਿੱਚ, ਤੇਰਾ ਕਿਸੇ ਨੇ ਸ਼ਾਲ ਲਿਆ? ਇਤਨੀ ਧੁੱਪ ਨਿਕਲੀ ਵੀ ਆ।
आंटी देख लो, वो बोनी कराने वाला ऊपर वाला होता है आंटी।
हाँ,
लेकिन ये जो शाल है ना आंटी, ये ਨਵਾਂ ट्रेंड आ गया ਹੁਣ ਆਂਟੀ। ਸ਼ਾਲ ਵਧੀਆ ਹੈ, ਸੋਹਣਾ ਸ਼ਾਲ है, मरीने का शाल है आंटी ये। इतना तो कम है आंटी, 400।
ਸ਼ਾਲ ਤਾਂ ਕੋਈ ਨਾ, ਲੈ ਲਾਂਗੇ, ਰੇਟ ਕਰ ਤੂੰ।
400 कम है आंटी।
ਨਹੀਂ, ਨਹੀਂ, ਬਹੁਤ ਆ।
चल ना आपका ना मेरा आंटी, रुपया दे देना आंटी इसका 900 रुपया।
ਨਹੀਂ, ਨਹੀਂ, ਨਹੀਂ।
ਸ਼ਾਲ ਲਈ ਜਾਂਦੇ ਹੋ, ਹੈਂ?
शाल लेके जाते हैं आंटी, हाँ।
ਸੌਦਾ ਹੋ ਗਿਆ ਕਿ ਨਹੀਂ?
ਨਹੀਂ ਹੋ ਗਿਆ ਵੀਰੇ, ਕਿੱਥੇ ਹੋ ਗਿਆ ਯਾਰ?
ਸੌਦਾ ਤਾਂ ਹੌਲੀ ਹੌਲੀ ਹੁੰਦਾ। ਹਾਂ, ਭਾਈ ਨੂੰ ਚਾਹ ਪਾਣੀ ਪਿਆਵਾਂਗੇ, ਫਿਰ ਸੌਦਾ ਹੋਊਗਾ।
नहीं नहीं आंटी, चाय पानी तो पीना ही नहीं, ਹੁਣ ਹੀ ਪੀ ਕੇ ਆਇਆ ਮੈਂ ਆਂਟੀ।
ਹੋਰ ਪੀ ਲਈਂ ਕੋਈ ਨਾ।
नहीं नहीं, खाते पाते ਬਥੇਰੇ ਆਂਟੀ, ਵਧੀਆ लोग है यहाँ के, अच्छे लोग हैं, मिलनसार लोग हैं।
ਲੋਕ ਤਾਂ ਬਥੇਰੇ ਵਧੀਆ।
और ਵੀਰੇ ਠੀਕ ਹੈ?
ਵਧੀਆ, ਵਧੀਆ, ਵਧੀਆ। ਕਿ ਐਂ ਕਾਹਤੋਂ ਹੁੰਦਾ ਹਨਾ?
ਹਾਂ।
ਤੁਸੀਂ ਬਈ ਚੱਲ ਸ਼ਾਲ ਵੇਚਦੇ ਹੋ।
ਹਾਂਜੀ, ਹਾਂਜੀ।
ਕਸ਼ਮੀਰ ਚੋਂ ਆ ਕੇ ਪੰਜਾਬ ਦੇ ਵਿੱਚ।
ਹਾਂਜੀ, ਹਾਂਜੀ।
ਤੇ ਰੇਟ ਹੁੰਦਾ 2000।
ਹਾਂ, ਹਾਂ।
ਉਧਰੋਂ ਮਾਤਾ ਹੁਣੀਆਂ ਕਹਿ ਦਿੰਦੀਆਂ 350।
ਹਾਂਜੀ ਵੀਰੇ।
200 ਰੁਪਈਆ।
हाँ, हाँ।
ਇੰਨਾ ਰੇਟ ਦਾ ਵੱਟਾ ਕਾਹਤੋਂ ਹੁੰਦਾ, ਕੀ ਗੱਲਬਾਤ ਆ ਇਹ?
अभी देख लो ਵੀਰੇ, ये जो शाल है, शाल आया है ਨਵਾਂ ट्रेंड, तो मैंने ये शाल दिखाया था माता को।
हाँ जी।
ये वाला। ये वाला अभी आया है मार्केट में, तो मैंने इसकी रेट बोली थी आंटी को 1250।
हाँ जी।
तो आंटी ने ਦੱਸੀ है वापस रेट इसकी 400।
हाँ।
इतनी तो फर्क नहीं रखते हैं ना, कम से कम।
ਕੱਲੀ ਆਂਟੀ ਦੀ ਗੱਲ ਨਹੀਂ, ਹੋਰ ਵੀ ਪਿੰਡ 'ਚ ਜਿੱਥੇ ਵੀ ਜਾਵੋਗੇ।
ਬਥੇਰੇ, जितने घरे में जाते हैं, तकरीबन हम 50 घरों में डग्गी खोलते हैं।
हाँ जी।
50 घरों में अगर हमारा एक एक पीस ही बिक जाता ना, तो हमारी डग्गी तो खाली होती।
हाँ। हाँ।
पूरी डग्गी हमारी खाली होती दिन भर।
कम से कम अगर 50 जगहों पे हम ढगी खोलते हैं तो ਵੱਧ ਤੋਂ ਵੱਧ, ਵੱਧ ਤੋਂ ਵੱਧ तीन चार जगह हमारा रेट बनता है।
ਸਿਰਫ ਹੀ?
बिल्कुल सही है, हाँ। ज़्यादा से ज़्यादा तीन चार जगह पे हमारी रेट बनती है। अभी आंटी जी को मैंने शाल दिखाया था, शाल चाहिए इसको प्योर मरीना, शाहतूश, प्योर वाला, जिसको ਵਧੀਆ ਗਰਮ, ਜੋ ਨਿੱਘਾ ਵੀ ਹੋਵੇ तो, लेकिन रेट वही बस।
हाँ। ਵਧੀਆ, ਗਰਮ ਗਰਮ। ਉਧਰ ਆਪਣਾ ਕਿਹੜਾ ਜ਼ਿਲ੍ਹਾ ਕਿਹੜਾ ਗਾ?
जिला मेरा है यारा डिस्ट्रिक्ट कुपवाड़ा।
ਤੁਹਾਨੂੰ ਆਉਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਇੱਧਰ?
मैं आते ਨੂੰ हो गया, 2009 से आ रहा हूँ पंजाब।
2009 से लगातार आ रहा?
2009 से लगातार मैं आ रहा हूँ। पहले मैं था, 2009 से मैं 2012 तक था संगरूर में, डिस्ट्रिक्ट संगरूर में। 2012 से अभी मैं आ रहा हूँ डिस्ट्रिक्ट बरनाले में।
ਠੀਕ ਆ।
हाँ जी ਵੀਰੇ।
ਤੇ ਕਿੰਨੇ ਕੁ ਪਿੰਡਾਂ ਵਿੱਚ ਫੇਰੀ ਲਾਉਣੇ ਆ ਫਿਰ?
जैसे मैं मानसा के शहर में भी जाता हूँ, मानसा के और जो ਪਿੰਡ आते हैं, जैसे रुरुके हो गया, पक्खू हो गया, अकलिया हो गया, ये ठूर जगराओं के शहर में भी आता हूँ।
ਉਧਰ ਰੂੜੇ ਕੇ, ਪੱਖੋ ਕਲਾਂ?
हाँ जी, हाँ जी।
ਐਡੀ ਐਡੀ ਦੂਰ ਜਾਣਾ?
बड़ी दूर जाते हैं यार, क्या करें ਹੁਣ।
ਠੀਕ ਆ, ਠੀਕ ਆ।
क्या करेंगे यार।
ਤੇ ਉਧਰ ਜਿਹੜੇ ਹੁਣ ਕਸ਼ਮੀਰ ਦੇ ਵਿੱਚ ਹਨਾ, ਕਿਹੜਾ ਪਿੰਡ ਕਿਹੜਾ ਤੁਹਾਡਾ?
मेरा है यारा डिस्ट्रिक्ट कुपवाड़ा, तहसील हंदवारा। हाँ, और गांव का नाम है ਵੀਰੇ ਮਾਵਰ ਸੰਜੀਪੁਰਾ।
ਸੰਜੀਪੁਰਾ ਹੈ?
हाँ जी, हाँ जी, ਪਿੰਡ का नाम है ਮਾਵਰ ਸੰਜੀਪੁਰਾ ਵੀਰੇ।
ਠੀਕ ਆ, ਠੀਕ ਆ।
हाँ ਜੀ ਵੀਰੇ।
ਤੇ
ਤੁਸੀਂ ਲੈਣਾ ਕੁਝ ਵੀਰੇ? ਲੋਈ ਵੋਈ ਕੁਝ?
ਆਪਾਂ ਤੁਹਾਨੂੰ ਕੋਈ ਨਾ ਕੋਈ ਚਾਰ ਪੈਸੇ ਵਟਾ ਕੇ ਹੀ ਤੋਰਾਂਗੇ।
ਹਾਂ ਹਾਂ।
ਠੀਕ ਹੈ, ਖਾਲੀ ਹੱਥ ਨਹੀਂ ਤੋਰਦੇ ਤੁਹਾਨੂੰ।
ਚੰਗੀ ਗੱਲ ਹੈ ਵੀਰੇ, हाँ।
हाँ जी, हाँ जी।
ਚੰਗੀ ਗੱਲ है। क्यों, हम भी आस लेके आते हैं, हमारे भी दो पैसे बट जाए। अभी आंटी को दिखाया था मैंने, आंटी को पसंद तो आया आंटी को, लेकिन रेट का थोड़ा पड़ गया पंगा इसमें। मैंने ਦੱਸੀ थी रेट 1250।
हाँ।
अभी आंटी ने वापस रेट ਦੱਸੀ है 400।
ਠੀਕ ਆ।
इतना तो कम से कम, इतना तो ਵੱਧ नहीं ਦੱਸਦੇ हैं।
हाँ।
और मैं ਵੀਰੇ यार उन भाइयों को भी कहना चाहता हूँ जो ये हमारी ये व्लॉग देखते हैं कि कम से कम आप, जैसे आपके पास 400 की चीज़ होगी, कम से कम 700, 750 इतना रेट ਦੱਸਾ करो। ये नहीं कि 300 की चीज़ है, आप 3000 ਦੱਸਾ करो रेट।
ਹਾਂ, ਸਹੀ ਗੱਲ।
हाँ, ये मैं उनको बोलना चाहता हूँ ਵੀਰੇ।
ਠੀਕ ਆ।
हाँ।
ਤੇ ਉਧਰ ਪਰਿਵਾਰ ਵਿੱਚ ਕੌਣ ਕੌਣ ਆ ਹੁਣ ਫਿਰ?
ਪਰਿਵਾਰ ਵਿੱਚ मेरे तीन ਜਵਾਕ है, मेरी मैडम है और मेरी माता जी।
ਠੀਕ ਆ, ਠੀਕ ਆ। ਤੇ ਕਿੰਨਾ ਪੜ੍ਹਾਈ ਕੀਤਾ ਹੋਇਆ ਤੁਹਾਡਾ?
मैं ਵੀਰੇ बीए किया हूँ 10-11 साल पहले मैंने ग्रेजुएशन की है। 2009 में मैंने आईटीआई किया था।
ਅੱਛਾ।
और एनसीसी का कोर्स भी किया था मैंने ਵੀਰੇ, तो वो किया था मैंने 2012 में एनसीसी का।
ਇਹ ਮਾੜੀ ਮੋਟੀ ਗੱਲ ਨਹੀਂ ਬਾਈ, ਪੂਰਾ ਪੜ੍ਹਿਆ ਲਿਖਿਆ ਹੈਗਾ।
ਐਜੂਕੇਟਡ ਆ, ਪੂਰੀ ਫੁੱਲ ਜਾਣਕਾਰੀ ਆ ਬਾਈ ਨੂੰ। ਤੇ ਇੰਨੀ ਜਾਣਕਾਰੀ ਹੋਣ ਦੇ ਬਾਵਜੂਦ, ਇੰਨੀ ਪੜ੍ਹਾਈ ਹੋਣ ਦੇ ਬਾਵਜੂਦ ਤਾਂ ਵੀ ਤੁਸੀਂ ਸ਼ਾਲ ਵੇਚ ਰਹੇ ਹੋ।
हाँ जी ਵੀਰੇ, क्या करें यार, अभी आपको भी पता है यार कितनी बेरोजगारी है। बेरोजगारी का ग्राफ अभी बहुत ज़्यादा हो गया है अभी। क्या करेंगे, अभी पंजाब का ही हाल देखें, पंजाब में भी बहुत बेरोजगारी हो गई है।
ਜਿਵੇਂ ਚਲੋ ਹਨਾ, ਪੰਜਾਬ ਵਾਲੇ ਤਾਂ ਚਲੋ
हाँ जी, हाँ जी ਵੀਰੇ।
ਕੰਮ ਕਾਰ ਘੱਟ ਕਰਦੇ ਆ ਪੰਜਾਬ ਵਾਲੇ, 20-20 ਲੱਖ ਰੁਪਈਆ ਲਾ ਕੇ ਕੈਨੇਡਾ ਅਮਰੀਕਾ ਚੜ੍ਹ ਜਾਂਦੇ ਆ।
हाँ, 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 हाँ।
ਕੋਈ ਵਿੱਚ ਡੌਂਕੀ ਲਾ ਕੇ ਜਾ ਵੜਦੇ USA।
हाँ, हाँ।
ਉੱਧਰ ਵੀ ਜਾਂਦੇ ਆ, ਕੋਈ ਹੈਗਾ ਮਾਹੌਲ ਮੂਹੌਲ ਐਂ ਬਾਹਰ ਜਾਣ ਦਾ?
हाँ, हाँ ਵੀਰੇ, लेकिन ज़्यादा जो कश्मीरी वो ज़्यादा पसंद करते हैं, जैसे हमारी अपनी कंट्री है, जैसे सऊदी अरबिया, कुवैत, कतर, ओमान। हाँ, हाँ, ये भी है जो अगर पैसा वाला कोई बंदा है, वो कनाडा जो हो, ऑस्ट्रेलिया हो, न्यूजीलैंड हो, स्विट्ज़रलैंड हो, हाँ, जाते हैं ਵੀਰੇ, जाते हैं, उधर भी जाते हैं। फल फ्रूट होता है हमारे उधर, अखरोट होता है, केसर होता है, बादाम होता है, फल फ्रूट बथेरा होता है हमारे कश्मीर में।
ਤੇ ਹੁਣ ਕਿੰਨਾ ਟਾਈਮ ਫਿਰ ਉਹ ਠੰਡ ਪਊਗੀ?
ਇਤਕੀ तो थोड़ा कम ही बर्फ पड़ गई। जिस एरिया से मैं बिलोंग करता हूँ, इस एरिया में पड़ती है तकरीबन 4 ਤੋਂ 5 फीट बर्फ पड़ती है।
ਠੀਕ ਆ।
तो ਇਤਕੀ थोड़ा कम ही पड़ी, 2-3 फीट पड़ गई।
ਠੀਕ ਆ।
तो अभी ਵੀਰੇ उधर जनवरी, फरवरी, मार्च, अप्रैल, मई में ਮਾੜਾ ਮੋਟਾ सीज़न ठीक होता है फिर।
हाँ।
मौसम ठीक होता है, हाँ।
ਤੇ ਜਿਹੜਾ ਹਨਾ ਤੁਹਾਡੀਆਂ ਡਿੱਗੀਆਂ ਦਾ, ਡੱਗੀ ਜਿਹੜੀ ਕਹਿੰਦੇ ਆਪਾਂ ਨਾ, ਮੋਢੇ ਤੇ ਰੱਖਿਆ ਹੁੰਦਾ ਸ਼ਾਲ ਵਗੈਰਾ ਜਾਂ ਕੋਟੀਆਂ ਵਗੈਰਾ।
हाँ जी ਵੀਰੇ।
ਇਹਨਾਂ ਦਾ ਵਜ਼ਨ ਵੀ ਬਹੁਤ ਜ਼ਿਆਦਾ ਹੁੰਦਾ ਹੈਗਾ।
इसका कम से कम होता है 35-40 किलो।
35-40 ਕਿਲੋ?
हाँ, हाँ, 35-40 किलो इसका वेट होता है। जो मेरे हाथ में ये चोला है ਵੀਰੇ, हाँ। इसका होता है कम से कम 12 से 15 किलो वेट।
ਠੀਕ ਆ।
हाँ, ये हो गया 35 किलो इसका, अगर 15 ही किलो इसका मान ले तो 50 किलो इसका वेट हो गया। हाँ।
ਜਿਹੜੇ ਕਸ਼ਮੀਰ ਤੋਂ ਭਰਾ ਆਉਂਦੇ ਆਪਣੇ ਹਨਾ, ਆਪਾਂ ਚਲੋ।
चलो, मैं तो फिर भी ਵੀਰੇ कम ही ਭਾਰ ਚੱਕता हूँ। हाँ। लेकिन जो अभी मेरे से कम एज के आ रहे हैं इस काम में, वो तो एक ਡੱਗੀ इस ਮੋਢੇ ਤੋਂ लेके आते हैं, हाँ जी। दूसरी ਡੱਗੀ इस ਮੋਢੇ ਤੋਂ लेके आते हैं।
ਅੱਛਾ।
क्या करेंगे, बेरोजगारी है।
ਇਹ ਸਾਰਾ ਮਾਲ ਉਧਰੋਂ ਲੈ ਕੇ ਆਉਣੇ ਆ ਫਿਰ?
हाँ, हाँ, हाँ।
ਆਪਦੇ ਦੇਸ਼
ये ਆਧਾ तो हमारे कश्मीर का होता है, बीच बीच में मिक्स भी होता है इसमें, बीच बीच में इसमें लुधियाने का माल भी होता है।
ਠੀਕ ਆ।
हाँ जी ਵੀਰੇ।
ਤੇ ਚਲੋ ਹਨਾ ਬਾਈ, ਐਡੀ ਦੂਰੋਂ ਇੱਧਰ ਪੰਜਾਬ ਦੇ ਵਿੱਚ ਮਿਹਨਤ ਕਰਨ ਆਉਂਦੇ ਆ, ਆਪਦਾ ਪਰਿਵਾਰ ਪਾਲਣ ਦੀ ਖਾਤਰ, ਚਲੋ ਚਾਰ ਪੈਸੇ ਕਮਾਉਣ ਦੀ ਖਾਤਰ ਆਉਂਦੇ ਆ। ਬਾਈ ਕਹਿੰਦਾ 40-40, 50-50 ਕਿਲੋ ਵਜ਼ਨ ਆ ਸਾਡੇ ਮੋਢਿਆਂ ਤੇ ਚੱਕਿਆ ਹੁੰਦਾ ਹੈਗਾ। ਤੇ ਖਾਸ ਕਰਕੇ ਬੀਬੀਆਂ ਭੈਣਾਂ ਨੂੰ ਬੇਨਤੀ ਆ, ਜਿਹੜੀਆਂ ਡਿੱਗੀ ਖੁਲ੍ਹਾ ਲੈਂਦੀਆਂ ਨੇ ਡੱਗੀ ਬਾਈ ਦੀ, ਤੇ ਬਾਅਦ 'ਚ ਰੇਟ ਵੀ ਨਹੀਂ ਬਣਦਾ ਉਹਨਾਂ ਦਾ। ਬਈ ਉਹੀ ਆਵਾਜ਼ ਮਾਰਿਆ ਕਰੋ ਇਹਨਾਂ ਨੂੰ।
ਜਿਨ੍ਹਾਂ ਨੂੰ ਸ਼ਾਲ ਵਗੈਰਾ, ਕੋਟੀ ਵਗੈਰਾ ਦੀ ਲੋੜ ਹੁੰਦੀ ਆ। ਤੇ ਬਾਕੀ ਆਪਾਂ ਕੋਈ ਗੱਲ ਨਹੀਂ, ਬਾਈ ਤੋਂ ਸ਼ਾਲ ਵਗੈਰਾ, ਕੋਟੀ ਵਗੈਰਾ ਕੋਈ ਨਾ ਕੋਈ ਲੈ ਕੇ ਇਹਨੂੰ ਫੇਰ ਹੀ ਤੋਰਾਂਗੇ। ਬਾਈ ਨੇ ਬਹੁਤ ਵਧੀਆ ਸਾਰੀ ਜਾਣਕਾਰੀ ਦਿੱਤੀ ਆ। ਓਕੇ ਜੀ, ਸ਼ੁਕਰੀਆ।
ਓਕੇ ਵੀਰੇ ਯਾਰ, ਧੰਨਵਾਦ ਯਾਰ, ਧੰਨਵਾਦ ਵੀਰੇ आपका भी। हाँ, thank you so much.
okay,
हाँ, ਓਕੇ ਵੀਰੇ।